ਤੁਸੀਂ ਨਾ ਹੀ ਜਾਇਓ ਤਾਂ ਚੰਗਾ ਵਾ।
ਚੱਲ ਕੋਈ ਗੱਲ ਨਹੀਂ, ਮੈਂ ਵੇਖ
ਬਾਅਦ 'ਚ ਤੁਸੀਂ ਗੱਲਾਂ ਸੁਣ ਕੇ ਨਾ ਫਿਰ ਕਹਿਣਾ ਵਾ ਸੰਦੀਪ ਮੈਨੂੰ ਉਹ ਕਹਿੰਦੇ ਸੀ।
ਚੱਲ ਸੰਦੀਪ, ਕੋਈ ਗੱਲ ਨਹੀਂ, ਵੇਖ ਲੈਂਦੇ ਆ। ਕਹਿੰਦੇ ਉਹ ਆਪਣੇ ਨੂੰ ਨਾ ਮਿਲਣਾ ਹੀ ਪੈਂਦਾ ਹੁੰਦਾ ਵਾ।
ਮੇਰੀ ਗੱਲ ਸੁਣੋ, ਮੇਰਾ ਜੀ ਨਹੀਂ ਕਰਨ ਡਿਆ ਜਾਣ ਨੂੰ, ਤੁਸੀਂ ਇਕੱਲੇ ਚੱਲ ਜਾਓ।
ਉਹ ਸੰਦੀਪ ਕੁਝ ਨਹੀਂ ਕਹਿੰਦੇ।
ਤੁਸੀਂ ਜ਼ਬਰਦਸਤੀ ਲੈ ਆਏ ਮੈਨੂੰ।
ਕਿਸੇ ਨਾ ਕਿਸੇ ਦਿਨ ਮਿਲਣਾ ਹੀ ਆ।
ਤੇ ਹੁਣ ਉੱਥੇ ਨਾ ਪਿਆਰ ਨਾਲ ਗੱਲ ਕਰਿਓ, ਠੀਕ ਆ ਨਾ?
ਦਲਜੀਤ, ਹੁਣ ਜੋ ਹੋਣਾ ਸੀ ਨਾ ਹੋ ਗਿਆ, ਹੁਣ ਪਛਤਾਉਣ ਦਾ ਤੇ ਕੋਈ ਫਾਇਦਾ ਨਹੀਂ। ਤੇ ਹੋਇਆ ਜੋ ਤੈਨੂੰ ਵੀ ਪਤਾ ਵਾ ਕਿ ਕੀ ਕੀ ਹੋਇਆ, ਸਾਰਾ ਹੀ ਪਤਾ ਤੈਨੂੰ ਹੈ ਨਾ। ਹੁਣ ਜ਼ਿਆਦਾ ਸਫਾਈਆਂ ਦੇਣ ਦੀ ਤਾਂ ਕੋਈ ਲੋੜ ਨਹੀਂ।
ਭਰਾ ਭਰਜਾਈ ਤੇ ਹੈਗੇ ਹੀ ਆ ਨਾ।
ਦਲਜੀਤ, ਮੈਂ ਤੁਹਾਨੂੰ ਕੀ ਕਰਨਾ ਵਾ? ਜਦੋਂ ਤੁਸੀਂ ਲਾਲਚ ਦੇ ਕਰਕੇ ਮੇਰੀ ਮਾਂ ਨੂੰ ਹੀ ਮਾਰ ਦਿੱਤਾ ਵਾ, ਤੇ ਫਿਰ ਮੈਂ ਤੁਹਾਨੂੰ ਕੀ ਕਰਾਂ?
ਜੋਤ, ਤੂੰ ਫੇਰ ਰੋਂਦੀ ਆ?
ਨਹੀਂ ਨਹੀਂ, ਉਦਾਂ ਹੀ ਵੈਸੇ ਬੈਠੀ ਸੀ ਤੇ ਮੰਮੀ ਦਾ ਚੇਤਾ ਆਉਂਦਾ।
ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵਾ, ਏਦਾਂ ਨਾ ਕਰਿਆ ਕਰ।